ਅਈਆ ਦੱਸੋ ਜੀ ਕੀ ਮਾਮਲਾ ਹੈ ਜੀ ਮਿਤੀ 27 10 2024 ਨੂੰ ਇੰਦਰਜੀਤ ਸਿੰਘ son of ਪਰਮਜੀਤ ਸਿੰਘ ਵਾਸੀ ਸਿਆਲੂ ਅ ਤਸੀਲ ਰਾਜਪੁਰਾ ਦੀ ਕੰਪਲੇਂਟ ਤੇ ਪੁਲਿਸ ਅਫਸਰ ਨੇ ਇਨਕੁਆਰੀ ਕੀਤੀ ਸੀਗੀ ਜੋ ਇਨਕੁਆਰੀ ਤੋਂ ਬਾਅਦ ਇਹ ਚ ਮਕਦਮਾ ਨੰਬਰ 192 ਅੰਡਰ ਸੈਕਸ਼ਨ 318 ਅਧੀਨ 4 338 336 ਅਧੀਨ ਤਨ 140 ਦਿਨ 2 ਬੀਐਨਐਸ ਆਣਾ ਸਦਰ ਪਟਿਆਲਾ ਦਰਜ ਹੋਇਆ ਸੀ ਜੋ ਇਸ ਦੌਰਾਨ ਬ੍ਰਹਮ ਪ੍ਰਕਾਸ਼ ਸਰਵ ਬਲਬੀਰ ਸਿੰਘ ਵਾਸੀ ਸ਼ਿਕੂਰ ਘੰਗੌਰ ਜ਼ਿਲ੍ਹਾ ਸੋਨੀਪਟ ਦੇ ਖਿਲਾਫ ਇਹ ਪਰਚਾ ਦਰਜ ਹੋਇਆ ਸੀ ਇਹ ਚ ਇਹ ਇੰਡੀਗੇਸ਼ਨ ਨੇ ਕਿਉਂਕਿ ਇਹਨੇ ਆਪਣੇ ਲੜਕੇ ਨੂੰ ਤੇ ਲੜਕੇ ਜਿਸਨੂੰ ਬੰਜਾ ਹੈ ਤਾਂ ਜਮਨਿਤੀ ਕਟਾ ਕੇ ਉਹਨੂੰ ਖੇਡਾਂ ਵਿੱਚ ਉਹਦਾ ਪਾਰਟਿਸਪੇਟ ਕਰਾਇਆ ਸੀਗਾ ਤੇ ਜਿਹੜਾ ਕਿ ਇਸ ਤੇ ਦਰਖਾਸਤ ਦੇ ਹਿੰਦਾ ਇੰਦਰਜੀਤ ਦੀ ਕੰਪਲੇਂਟ ਤੇ ਉਹਨਾਂ ਨੇ ਇਥੇ ਉਹ ਆਪਣੀ ਕੰਪਲੇਂਟ ਕੀਤੀ ਸੀ ਕਿ ਇਹ ਗਲਤ ਉਹਨੇ ਉਮਰ ਘਟਾ ਕੇ ਆਪ ਦੇ ਵਿੱਚ ਨੂੰ ਪਾਰਟਿਸਿਪੇਟ ਕਰਾਇਆ ਉਹਦੇ ਪਰਚਾ ਦਰਜ ਕਰਕੇ ਅਸੀਂ ਬਰਾਂਪਰਕਾਰ ਨੂੰ ਗ੍ਰਿਫਤਾਰ ਕਰ ਲਿਆ ਤੇ ਉਸ ਦੀ ਅੱਗੇ ਤਫਤੀਸ਼ ਜਾਰੀ ਆ ਹੁਣ ਸਾਡੇ ਕੋਲ ਪੁਲਿਸ ਰਿਪੋਰਟ ਚ ਹੈ ਤੇ ਇਹਦੇ ਵਿੱਚ ਇੱਕ ਗੱਲ ਹੈ ਵੀ ਇਹ ਚ ਮੁਕਾਉਂ ਨੇ ਜਿਹੜੇ ਹੈ ਕਿ ਨਾ ਯੋਗ ਖਿਡਾਰੀਆਂ ਦਾ ਭੂਖਾ ਨਾਲ ਖਿਲਵਾੜ ਕੀਤਾ ਜਾ ਰਿਹਾ ਤੇ ਇਸ ਤੋਂ ਇਲਾਵਾ ਮੈਂ ਇੱਕ ਹੋਰ ਬੇਨਤੀ ਕਰਦਾ ਵੀ ਜਿਹੜੀ ਅਥਾਰਟੀ ਹੈ ਅਥਾਰਟੀ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਅਗਰ ਅਜਿਹੀ ਕੋਈ ਸ਼ਿਕਾਇਤ ਹੁੰਦੀ ਹੈ ਤਾਂ ਉਸ ਦੀ ਪਹਿਲਾਂ ਦੁਹਾਈ ਨਾਲ ਜਿਹੜੇ ਕੋਖ ਪਰਤਾਲ ਕੀਤੀ ਜਾ ਸਰ ਕਿਹੜੀ ਗੇਮ ਵਾਸਤੇ ਸੀਗਾ ਕ੍ਰਾਸੀਲ ਬਿੱਟੇ ਜੀ ਕੁਸ਼ਤੀਆਂ ਸੀ ਤਸਰੀ ਤੁਸੀਂ ਤੇ ਪਹਿਲਾਂ ਵੀ ਕੋਈ ਐਡਾ ਕੋਈ ਮਕਦਮਾ ਚੱਲ ਰਿਹਾ ਨਹੀਂ ਨਹੀਂ ਇਹ ਪਹਿਲਾ ਹੀ ਹੈ ਸਾਡੇ ਕੋਲ ਆਇਆ ਬਾਕੀ ਅਸੀਂ ਇਹ ਇਸ ਸਬੰਧੀ ਨੂੰ ਭਾਈ ਨਾਲ ਅਸੀਂ ਤਫਤੀਸ਼ ਕਰ ਰਹੇ ਹਾਂ ਠੀਕ